ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਪਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਜਿਹੜੀ ਪ੍ਰੈਸ ਦੀ ਟੀਮ ਆ ਉਹ ਰਾਮਤੀਰਥ ਰੋਡ ਤੇ ਪਹੁੰਚੇ ਨੇ ਤੇ ਇੱਥੇ ਗੁਰਸਿੱਖਾਂ ਵੱਲੋਂ ਸਾਲਾਨਾ ਜਿਹੜਾ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਤੇ ਛਕਾਇਆ ਜਾਂਦਾ ਹੈ। ਤੇ ਜੋ ਅਮਰ ਸ਼ਹੀਦ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਦਾ ਚੱਲ ਰਿਹਾ ਸ਼ਹੀਦੀ ਦਿਹਾੜੇ, ਉਹਨਾਂ ਦੇ ਸਬੰਧ ਦੇ ਵਿੱਚ ਸਾਲਾਨਾ ਇਹ ਗੁਰੂ ਸਾਹਿਬ ਦੇ ਅਟੁੱਟ ਲੰਗਰ ਪ੍ਰਸ਼ਾਦ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈ ਜਾਂਦੀਆਂ ਨੇ। ਤੇ ਜਿਹੜਾ ਇਹ ਸੰਧੂ ਫਾਰਮੇਸੀ ਜਿਹੜਾ ਡਾਕਟਰ ਨੇ ਤੇ ਇਹਨਾਂ ਵੱਲੋਂ ਸਾਲਾਨਾ ਦੇਖਿਆ ਜਾਵੇ ਤੋਂ ਗੁਰੂ ਦੇ ਸਿੱਖਾਂ ਵੱਲੋਂ, ਗੁਰੂ ਦੇ ਲਾਡਲੀ ਫੌਜ ਵੱਲੋਂ ਦੇਖਿਆ ਕਿੰਨੇ ਵਧੀਆ ਸੋਹਣੇ ਤਰੀਕੇ ਦੇ ਨਾਲ ਬਹੁਤ ਵਧੀਆ ਸਮੂਹ ਸੰਗਤਾਂ ਨੂੰ ਦਾਲ ਪਾਣੀ ਛਕਾਇਆ ਜਾ ਰਿਹਾ। ਤੇ ਜਿਹਦੀਆਂ ਲੈ ਤਸਵੀਰਾਂ ਅਸੀਂ ਰਾਮਤੀਰਥ ਰੋਡ ਜੋ ਆ ਰਿਹਾ ਤੇ ਇੰਨੀ ਗਰਮੀ ਦੇ ਵਿੱਚ ਸਮੂਹ ਸੰਗਤਾਂ ਨੂੰ ਦੇਖਿਆ ਜਾਵੇ ਕਿੰਨਾ ਉਤਸ਼ਾਹ ਔਰ ਪਿਆਰ ਦੇ ਨਾਲ ਡੱਕ ਡੱਕ ਕੇ ਇਹਨਾਂ ਨੂੰ ਇਹ ਲੰਗਰ ਜਿਹੜਾ ਗੁਰੂ ਸਾਹਿਬ ਦਾ ਵਰਤਾਇਆ ਔਰ ਛਕਾਇਆ ਜਾ ਰਿਹਾ। ਤੇ ਆਓ ਅਸੀਂ ਇਹ ਡਾਕਟਰ ਸਾਹਿਬ ਜੋ ਇੱਥੋਂ ਦੇ ਸੰਧੂ ਫਾਰਮੇਸੀ ਦੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੇ ਆਹ ਨਾਲ ਦੇਖਿਆ ਜਾਵੇ ਤਾਂ ਗੁਰੂ ਸਾਹਿਬ ਦੇ ਪਿਆਰੇ ਜਿਹੜੇ ਆ ਗੁਰਸਿੱਖ ਆ, ਵੇਖੋ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਜਿਹੜਾ ਬਰਤਨਾਂ ਦੀ ਸੇਵਾ ਕਰ ਰਹੇ ਨੇ। ਔਰ ਇਹ ਵੀ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੋ ਅੰਦਰ ਇਸ ਤੋਂ ਬਾਅਦ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ। ਨਾ ਕੀ ਆ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਤੇ ਸਾਲਾਨਾ ਕਰ ਰਹੇ ਨਾ?
ਹਾਂਜੀ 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 ਬਰਤਨਾਂ
ਤੇ ਕਿੰਨਾ ਜਿਹੜੀ ਸੇਵਾ ਕਰ ਰਿਹਾ, ਕਿੰਨਾ ਵਧੀਆ ਲੱਗ ਰਿਹਾ ਹੈ?
ਬਹੁਤ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਇੱਕ ਨਾ ਆਪਾਂ ਮੈਸੇਜ ਕਰਨਾ ਵਾ ਜਿਹੜੀ
ਇਸ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਛੱਡ ਕੇ ਇਸ ਬੰਨੇ ਆਉਣ, ਸਿੱਖੀ ਵਾਲੇ ਬੰਨੇ ਆਉਣ ਜਿੰਨੇ ਵੀ ਆ, ਤੇ ਨਸ਼ੇ ਵਾਲੇ ਪਾਸੇ ਤੋਂ ਦੂਰ ਹੋਣ ਤੇ ਆਪਣੀ ਸੇਵਾ ਕਰਨ।
ਉਹ ਕਹਿ ਰਿਹਾ।
ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਹਰ ਸਾਲ ਦੀ ਤਰ੍ਹਾਂ ਅ, ਪ- ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜਿਆਂ ਤੇ ਅ, ਸ- ਅ, ਠੰਡੇ ਮਿੱਠੇ ਜਲ ਦੇ ਅਸੀਂ ਲੰਗਰ ਲਾਉਂਦੇ ਹਾਂ ਜੀ, ਸਾਰੇ ਨੌਜਵਾਨ ਪ- ਰਲ ਕੇ ਹੀ। ਤੇ ਜਿਹੜੇ ਅਸੀਂ ਸਾਰਿਆਂ ਨੂੰ ਚਾਹੁੰਦੇ ਹਾਂ, ਜਿਹੜੇ ਅ, ਨੌਜਵਾਨ ਗਲਤ ਰਸਤਿਆਂ ਤੇ ਪੈ ਗਏ ਆ, ਕੀਮਤੀ ਸਵਾਸ ਮਿਲੇ ਆ, ਇਹ ਆਪਾਂ ਨੂੰ ਚੰਗੇ ਕਰਮਾਂ 'ਚ ਲਾਉਣੇ ਚਾਹੀਦੇ। ਮਹਾਰਾਜ ਜੀ, ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਆ, ਸਿੰਘ ਸਜਣਾ ਚਾਹੀਦਾ ਵਾ। ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਸਾਰੇ ਨੌਜਵਾਨ ਵੀਰਾਂ ਨੂੰ।
ਅੰਮ੍ਰਿਤਪਾਲ ਜੀ, ਜਿਹੜੇ ਤੁਹਾਡੇ ਸਾਥੀ ਆ ਉਹਨਾਂ ਦਾ ਨਾਮ ਵੀ ਅਸੀਂ ਜਾਣਨਾ ਚਾਹਾਂਗੇ, ਕਿਹੜੇ ਕਿਹੜੇ ਸਾਥੀ ਤੁਹਾਡੇ?
ਹਾਂ- ਹਾਂਜੀ, ਇਹ ਹੈਗਾ ਰਜੇਸ਼ਵਰ ਆ ਵੀ, ਉਹ ਨਵਤਾਜ ਆ, ਡਾਕਟਰ ਗਗਨਦੀਪ ਸਿੰਘ ਆ, ਹੋਰ ਬਹੁਤ ਹੈ ਵੀਰ ਜੀ, ਬਾਹਰ ਸੇਵਾ ਕਰ ਰਹੇ ਆ ਜੀ।
ਲਓ ਜੀ, ਅੰਮ੍ਰਿਤਪਾਲ ਜੀ ਕਹਿ ਰਹੇ ਆ, ਗਗਨਪਾਲ ਜੀ ਔਰ ਨਾਲ ਸਾਥੀ ਸਾਡੇ ਸਾਰੇ ਸਹਿਯੋਗ ਦੇ ਰਹੇ ਆ, ਤੇ ਅਸੀਂ ਇੱਕ ਬਹੁਤ ਇੱਕ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ ਵੀ ਜਿਹੜੀ ਸਮਾਜੀ ਬੁਰਾਈਆਂ ਉਹ ਤਿਆਗ ਕੇ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ, ਕਿਉਂਕਿ ਆਪਣਾ ਜੀਵਨ ਸਫਲ ਬਣਾਈਏ, ਕਿਉਂਕਿ ਬਾਰ-ਬਾਰ ਸਾਨੂੰ ਇਹ ਜੀਵਨ ਨਹੀਂ ਮਿਲਦਾ। ਅਸੀਂ ਹੋਰ ਵੀ ਗੱਲ ਕਰਾਂਗੇ। ਅਸੀਂ ਅੱਛਾ ਬੇਟਾ ਨਾ ਗਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜੇਸ਼ਵਰ ਸਿੰਘ। ਹਾਂਜੀ,
ਤੇ ਅੱਜ ਦਾ ਜਿਹੜਾ ਮੈਸੇਜ ਕੀ ਦੇਣਾ ਚਾਹੁੰਦੇ ਜਿਹੜੇ ਵਿੱਚ?
ਅਸੀਂ ਤੇ ਸਾਰਿਆਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਕਜੁੱਟ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਣਾ ਟਾਈਮ ਬਖਸ਼ੋ, ਜੋ ਵੀ ਤੁਸੀਂ ਸੇਵਾ ਕਰਨੀ ਸੇਵਾ ਕਰੋ। ਤੇ ਨੌਜਵਾਨ ਜਿਹੜੇ ਵੀ ਆਪਣੇ ਵੀਰ ਮਾੜੇ ਕੰਮਾਂ 'ਚ, ਗਲਤ ਕੰਮਾਂ ਵੱਲ ਤੁਰੇ ਆ, ਉਹ ਗਲਤ ਕੰਮਾਂ ਤੋਂ ਪਿੱਛੇ ਹਟਣ ਤੇ ਆਪਣੀ ਸੇਵਾ ਕਰਨ, ਗੁਰੂ ਸਾਹਿਬ ਦੇ ਘਰ ਜਾ ਕੇ ਸੇਵਾ ਕਰਨ, ਜਿੱਥੇ ਛਬੀਲ ਦਾ ਲੰਗਰ ਲੱਗਦਾ ਉੱਥੇ ਲਾਉਣ, ਸਾਰੇ ਵੀਰ ਮੇਰੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਬੇਟਾ ਦੱਸੋ ਕਿ ਇਹ ਕਦੋਂ ਦਾ ਆਪਾਂ ਜਿਹੜਾ ਮਹਾਰਾਜ ਦੀ ਸੇਵਾ ਆਰੰਭ ਕੀਤੀ, ਕਿੰਨਾ ਚਿਰ ਹੋ ਗਿਆ?
ਇਹ ਜੀ ਸੱਤ ਅੱਠ ਸਾਲ ਹੋ ਗਏ ਆ ਜੀ ਸੇਵਾ ਕਰਦਿਆਂ ਨੂੰ। ਹਰ ਸਾਲ ਸ਼ਹੀਦੀ ਦਿਹਾੜਿਆਂ 'ਚ ਜਦੋਂ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਠੰਡੇ ਮਿੱਠੇ ਜਲ ਦੀ ਸੇਵਾ ਕਰੀਦੀ ਆ ਜੀ ਛਬੀਲ ਲਾ ਕੇ, ਤੇ ਹਰ ਸਾਲ ਆਪਣੇ ਸਾਲਾਨਾ ਮੇਲਾ ਹੁੰਦਾ ਵਾ ਬਾਬਾ ਦਰਸ਼ਨ ਸਿੰਘ ਡੇਰੇ ਜੀ ਤੇ, ਉੱਥੋਂ ਹਰ ਸਾਲ ਲਾਈਦੀ ਆ ਜੀ।
ਲਓ ਜੇ ਵੇਖੇ ਬੱਚਿਆਂ 'ਚ ਕਿੰਨਾ ਪਿਆਰ ਹੈ ਵੀ ਅਸੀਂ ਇੱਕ ਉਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਕ ਸਾਂਝੀ ਵਾਰਤਾ ਦਾ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਉਹ ਆ ਵੀ ਜੀਵਨ ਇੱਕ ਵਾਰੀ ਸਾਨੂੰ ਜਿੱਦਾਂ ਚੌਵੀ ਹਜ਼ਾਰ ਸਵਾਸ ਸਾਡੇ ਚੌਵੀ ਘੰਟੇ ਆ, ਇੱਕ ਤਰ੍ਹਾਂ ਹੀ ਇੱਕ ਸਾਨੂੰ ਦਿੱਤੇ ਪ੍ਰਮਾਤਮਾ ਨੇ, ਤੇ ਅਸੀਂ ਵਿਅਰਥ ਨਾ ਜਾਈਏ ਤੇ ਨਾ ਇਹ ਜਾਣ ਦੀਏ, ਤੇ ਇਹ ਕਰਕੇ ਅਸੀਂ ਚੰਗੇ ਕਰਮ ਕਰੀਏ ਤੇ ਜੱਸ ਕੱਟੀਏ। ਇਹਨਾਂ ਦਾ ਇੱਕ ਸਭ ਤੋਂ ਇਹੀ ਮੈਸੇਜ ਆ ਔਰ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਅੱਛਾ ਬੇਟਾ, ਨਾਂ ਕੀ ਤੁਹਾਡਾ?
ਜੀ, ਮੇਰਾ ਨਾਮ ਨਵਤਾਜ ਸਿੰਘ ਜੀ। ਤੇ ਹਾਂਜੀ
ਅੱਜ ਦਾ ਜਿਹੜਾ ਚੱਲ ਰਿਹਾ ਮਹਾਰਾਜ ਦੇ ਸ਼ਹੀਦੀ ਦਿਹਾੜੇ ਆ, ਪੰਜਵੇਂ ਪਾਤਸ਼ਾਹ ਦੇ ਸ੍ਰੀ ਹਰਗੋਬਿੰਦ ਪਾਤਸ਼ਾਹ ਦਾ ਵੀ ਅੱਜ ਸਾਲਾਨਾ ਜੋੜ ਪ੍ਰਕਾਸ਼ ਜੀ ਉਹਨਾਂ ਦਾ ਗੁਰਪੁਰਬ ਵੀ ਚੱਲ ਰਿਹਾ, ਤੇ ਇਹਦੇ ਬਾਰੇ ਕੀ ਕਹਿਣਾ?
ਹਾਂਜੀ ਹਾਂਜੀ ਪ੍ਰਕਾਸ਼ ਹਾਂਜੀ ਹਾਂਜੀ ਹਾਂਜੀ। ਇਸ ਲਈ ਮੈਂ ਵਾਹਿਗੁਰੂ ਇਹ ਕਹਿਣਾ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਜੀ ਕਿ ਰਲ ਮਿਲ ਕੇ ਸਾਰੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਸੀਂ ਜਿੱਦਾਂ ਛਬੀਲ ਲਾਉਂਦੇ ਹਾਂ, ਬਾਕੀ ਨੌਜਵਾਨ ਵੀ ਸਾਡੇ ਨਾਲ ਰਲਣ ਤੇ ਛਬੀਲ ਲਾਉਣ। ਤੇ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਿੱਦਾਂ ਗਰਮੀ ਬਹੁਤ ਵੱਧ ਚੁੱਕੀ ਹੈ, ਹਰ ਕੋਈ ਰੁੱਖ ਵੱਢ ਦਿੰਦਾ ਹੈ ਪਰ ਲਗਾਉਂਦਾ ਨਹੀਂ ਹੈ। ਸੋ ਕਿਰਪਾ ਕਰਕੇ ਮੈਂ ਹਰ ਇੱਕ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਰੁੱਖ ਵੱਧ ਤੋਂ ਵੱਧ ਲਾਉਣ, ਛਬੀਲਾਂ ਵੀ ਲਾਉਣ ਤੇ ਰੁੱਖ ਵੀ ਲਾਉਣ, ਤਾਂ ਕਿ ਜੋ ਅਸੀਂ ਵਧੀਆ ਆਕਸੀਜਨ ਤੇ ਆਉਣ ਵਾਲੀ ਪੀੜ੍ਹੀ ਨੂੰ ਸਦਾ ਮਤਲਬ ਆਕਸੀਜਨ ਦੇ ਸਕੀਏ, ਵਧੀਆ ਭਵਿੱਖ ਦੇ ਸਕੀਏ।
ਇੱਕ ਬਹੁਤ ਵਧੀਆ ਤਰ੍ਹਾਂ ਇੱਕ ਗੱਲ ਕੀ ਆ ਕਿ ਰੁੱਖ ਔਰ ਮਨੁੱਖ ਦਾ ਇੱਕ ਬਹੁਤ ਵੱਡਾ ਇੱਕ ਸਾਂਝਾ ਇੱਕ ਰਿਸ਼ਤਾ ਹੈ, ਤੇ ਇੱਕ ਜਿਹੜਾ ਰੁੱਖ ਉਹ ਜਿਹੜੀ ਛੱਡਦੇ ਨੇ ਆਕਸੀਜਨ, ਉਹ ਮਨੁੱਖ ਵਾਸਤੇ ਜ਼ਰੂਰੀ, ਤੇ ਜੋ ਮਨੁੱਖ ਛੱਡਦਾ ਕਾਰਬਨ ਡਾਈਆਕਸਾਈਡ ਉਹ ਰੁੱਖਾਂ ਵਾਸਤੇ ਵਾਸਤੇ ਵੀ ਜ਼ਰੂਰੀ।
ਹਾਂਜੀ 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 ਬਿਲਕੁਲ ਜੀ, ਬਿਲਕੁਲ, ਹਰ ਚੀਜ਼। ਹਾਂਜੀ, ਰੁੱਖਾਂ ਵਾਸਤੇ ਵੀ ਜ਼ਰੂਰੀ ਹੈ। ਹਾਂਜੀ,
ਪਰ ਇੱਕ ਕੁਝ ਲੋਕ ਉਹ ਲੋਕ ਆ ਜਿਨ੍ਹਾਂ ਨੂੰ ਮਨਮਤ ਕਰੋ ਜਾਂ ਉਹਨਾਂ ਦੀ ਬੁੱਧੀ ਨਹੀਂ, ਉਹ ਦਰਖਤਾਂ ਦੀ ਕਟਾਈ ਕੀਤੀ ਆ, ਤਾਂ ਇਹਦੇ ਬਾਰੇ ਵੀ ਜਿਹੜੇ ਆ ਲੋਕ ਉਹਨਾਂ ਨੂੰ ਇੱਕ ਮੈਸੇਜ ਦਿਓ ਕਿ ਇਹ ਕਟਾਈ ਕਰਨਾ ਇੱਕ ਬਹੁਤ ਵੱਡਾ ਘਾਣ ਹੈ, ਜਿਹੜਾ ਮਨੁੱਖ ਦਾ ਘਾਣ ਹੈ। ਇੱਕ ਮਿਲਾਵਟਖੋਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ, ਇਹਦੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਇਹ ਕਿਸੇ ਦਾ ਨੁਕਸਾਨ ਨਹੀਂ ਹੈ, ਆਪਣਾ ਹੀ ਨੁਕਸਾਨ ਕਰ ਰਹੇ ਨੇ। ਕੋਈ ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਅਸੀਂ ਰੁੱਖ ਵੱਢਤਾ ਜਾਂ ਅਸੀਂ ਕੁਛ ਕਿਸੇ ਲਈ ਜਾਂ ਕੁਛ ਕਿਸੇ ਲਈ ਨੁਕਸਾਨ ਕੀਤਾ, ਇਹ ਆਪਣਾ ਹੀ ਨੁਕਸਾਨ ਹੋ ਰਿਹਾ, ਇਹ ਮਨੁੱਖ ਦਾ ਤਾਂ ਨੁਕਸਾਨ ਹੋ ਰਿਹਾ। ਜੇ ਕੋਈ ਵੱਢਦਾ ਹੈ ਰੁੱਖ, ਉਹਨੂੰ ਮੇਰਾ ਇਹੀ ਮੈਸੇਜ ਹੈ, ਜੇ ਤੁਸੀਂ ਵੱਢਦੇ ਹੋ, ਜੇ ਤੁਹਾਡੀ ਮਜਬੂਰੀ ਵੀ ਹੈ, ਇੱਕ ਤੇ ਇੱਕ ਵੱਢਦੇ ਹੋ ਤਾਂ ਚਾਰ ਲਗਾਓ ਵੀ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਹਰ ਇੱਕ ਨੂੰ ਕਿ ਕਿਰਪਾ ਕਰਕੇ ਜੇ ਇੱਕ ਵੱਢਦੇ ਹੋ ਤਾਂ ਦੋ ਚਾਰ ਰੁੱਖ ਜ਼ਰੂਰ ਲਾਓ।
ਇਹ ਪਾਣੀ ਦੀ ਸਤ੍ਹਾ ਜਾਣ ਦਾ ਕੀ ਕਾਰਨ ਥੱਲੇ ਨਹੀਂ?
ਪਾਣੀ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.